ਮੇਰੇ ਪੁੱਤ ਦਾ ਜੀ ਗੁਰਬਖਸ਼ ਸਿੰਘ।
ਗੁਰਬਖਸ਼ ਸੀ?
ਗੁਰਬਖਸ਼ਾ ਜੀ।
ਹਾਂ, ਇਹ ਪਹਿਲੇ ਵੀ ਜਾਂਦਾ ਸੀ ਉੱਥੇ ਸਧਾਰਨਪੁਰ?
ਹਾਂਜੀ, ਕੁੜੀ ਗੱਲਬਾਤ ਮੇਰੇ ਨਾਲ ਵੀ ਕਰਦੀ ਤੀ ਜੀ।
ਤੁਹਾਡੇ ਨਾਲ ਵੀ ਗੱਲ ਕਰਦੀ ਸੀ? ਹੂੰ
ਮੈਂ ਕੁੜੀ ਨੂੰ ਕਹਿੰਦੀ ਸੀ ਬਈ ਇਹਦਾ ਪੈਂਡਾ ਛੱਡ ਦੇ ਮੇਰੇ ਪੁੱਤ ਦਾ, ਮੇਰੇ ਪੁੱਤ ਨੂੰ ਤੇਰੇ ਘਰ ਦੇ ਮਾਰਨਗੇ, ਵੀ ਤੇਰੇ ਘਰਦਿਆਂ ਨੂੰ ਜਾਂ ਤਾਂ ਮਨਾ ਲਾ, ਨਹੀਂ ਮੇਰੇ ਪੁੱਤ ਦਾ ਪੈਂਡਾ ਛੱਡ ਦੇ।
ਹੂੰ ਹੂੰ ਹੂੰ
ਮਹਾ ਉਹ ਕਹਿੰਦੀ ਮੈਂ ਇਹਦੇ ਨਾਲ ਵਿਆਹ ਕਰਾਉਣਾ, ਕਹਿੰਦੀ ਮੁੰਡੇ ਨਾਲ, ਮੈਂ ਪੈਂਡਾ ਛੱਡ ਨਹੀਂ ਸਕਦੀ, ਮੈਂ ਇਹਦੇ ਬਿਨਾਂ ਕਹਿੰਦੀ ਰਹਿ ਨਹੀਂ ਸਕਦੀ।
ਹੂੰ ਹੂੰ
ਅਸੀਂ ਜੀ ਉਹਦੇ ਘਰ ਦੇ, ਉਹਦਾ ਚਾਚਾ ਵੀ ਸਾਡੇ ਘਰ ਆਇਆ ਸੀ ਮਾਰਨ ਮੇਰੇ ਪੁੱਤ ਨੂੰ ਕਿਰਪਾਨ ਲੈ ਕੇ।
ਹੂੰ ਹੂੰ
ਮੈਂ ਉਹਦੇ ਚਾਚੇ ਨੂੰ ਕਿਹਾ ਵੀ ਤੁਹਾਡੀ ਬੇਟੀ ਨੂੰ ਰੋਕੋ ਤੁਸੀਂ, ਤੁਹਾਡੀ ਬੇਟੀ ਮੇਰੇ ਘਰੇ ਆ ਲਈ, ਮੈਂ ਘਰੇ ਨਹੀਂ ਤੇ ਸਾਡਾ ਕੋਈ ਪਰਿਵਾਰ ਆ, ਵੀ ਅਸੀਂ ਗੁੱਡੀ ਦੀ ਪੰਜੀਰੀ ਲੈ ਕੇ ਜਾ ਰਹੇ ਤੇ ਵੀ ਤੁਹਾਡੀ ਬੇਟੀ ਨੂੰ ਤੁਸੀਂ ਰੋਕੋ, ਤੁਹਾਡੀ ਬੇਟੀ ਵੀ ਮੇਰੇ ਪੁੱਤਰ ਨੂੰ ਘਰੇ ਬੁਲਾਉਂਦੀ ਹੈ ਰਾਤ ਨੂੰ।
ਹੂੰ ਹੂੰ ਹੂੰ
ਹੋ ਗਏ ਜੀ 7 ਸਾਲ ਹੋ ਗਏ ਇਹਨਾਂ ਦੀ ਗੱਲਬਾਤ ਚੱਲਦੀ ਤੀ।
ਆਪਸ 'ਚ ਚੱਲ ਰਹੀ ਸੀ ਗੱਲ ਇਹਨਾਂ ਦੀ?
ਹਾਂਜੀ।
ਕਿੰਨਾ ਪੜ੍ਹਿਆ ਤੁਹਾਡਾ ਮੁੰਡਾ?
ਮੇਰਾ ਪੁੱਤ ਜੀ 12 ਪੜ੍ਹਿਆ ਹੋਇਆ ਸੀ।
ਉਹ ਕੁੜੀ ਕਿੰਨੀ ਪੜ੍ਹੀ ਹੈ?
ਕੁੜੀ ਦਾ ਨਹੀਂ ਜੀ ਮੈਨੂੰ ਪਤਾ ਵੀ ਕਿੰਨੀ ਪੜ੍ਹੀ ਹੋਈ ਆ।
ਅੱਛਾ, ਹੁਣ ਤੁਸੀਂ ਮਤਲਬ ਤੁਹਾਨੂੰ ਕੀ ਸ਼ੱਕ ਹੈ ਵੀ ਇਹਨਾਂ ਨੇ ਮਾਰਿਆ?
ਕੁੜੀ ਪੜ੍ਹ ਰਹੀ ਹੋਣੀ।
ਜੀ ਉਹਨਾਂ ਨੇ ਮਾਰਿਆ, ਉਹਨਾਂ ਨੇ ਸਾਰੇ ਪਰਿਵਾਰ ਦਾ ਇੱਕੇ ਗੱਲ ਸੀ। ਉਹ ਮੈਨੂੰ ਵੀ ਕਹਿ ਕੇ ਗਏ ਸੀ, ਉਹਦਾ ਚਾਚਾ ਸੀ ਜਿਹੜਾ, ਉਹ ਕਹਿੰਦਾ ਵੀ ਅਸੀਂ ਛੱਡਣਾ ਨਹੀਂ ਤੇਰਾ ਪੁੱਤ, ਤੇ ਜਿੱਥੇ ਮਰਜ਼ੀ ਲੁਕ ਜੇ, ਅਸੀਂ ਛੱਡਣਾ ਨਹੀਂ ਹੈਗਾ।
ਹੂੰ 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 ਠੀਕ ਹੈ।
ਜੇ ਉਹ ਕੁੜੀ ਕਹਿੰਦੀ ਨਾ ਮੈਨੂੰ ਤੁਸੀਂ ਵੀ ਪੈਸੇ ਦੇ ਦਿਓ, ਮੈਂ ਵਿਆਹ ਕਰਾਉਣਾ।
ਹੂੰ
ਮੈਂ ਬੋਲੀ ਵੀ ਮੇਰੇ ਲਈ ਕੁਛ ਨਹੀਂ, ਅਸੀਂ ਦਿਹਾੜੀਦਾਰ ਬੰਦੇ ਹਾਂ, ਮੇਰੇ ਲਈ ਪੈਸੇ ਨਹੀਂ ਹੈਗੇ, ਮੇਰੇ ਪੁੱਤ ਦਾ ਪੈਂਡਾ ਛੱਡ ਦੇ ਮਹਾ।
ਹੂੰ ਹੂੰ ਹੂੰ
ਉਹ ਕਹਿੰਦੀ ਮੈਂ ਪੈਂਡਾ ਛੱਡ ਨਹੀਂ ਸਕਦੀ, ਮੇਰਾ ਪਿਆਰ ਹੈ ਇਹਦੇ ਨਾਲ ਬਹੁਤ ਜ਼ਿਆਦਾ।
ਚਲੋ ਬਸ ਠੀਕ ਠੀਕ।
ਕੁੜੀ ਕਹਿੰਦੀ। ਮੈਂ ਕਿਹਾ ਵੀ ਤੇਰੇ ਮਾਂ ਬਾਪਾਂ ਨੂੰ ਮਨਾ ਲਾ ਤੂੰ। ਕਹਿੰਦੀ ਮੇਰੇ ਘਰ ਦੇ ਮੰਨਦੇ ਨਹੀਂ, ਨਾ ਮੇਰਾ ਡੈਡੀ ਮੰਨਦਾ, ਨਾ ਮੇਰੀ ਮਾਂ ਮੰਨਦੀ, ਨਾ ਮੇਰਾ ਭਰਾ ਮੰਨਦਾ, ਚਾਚੇ ਤਾਏ ਕੋਈ ਨਹੀਂ ਮੇਰਾ ਮੰਨਦਾ ਹੈਗਾ।
ਹੂੰ ਲੜਕੀ ਵਾਲੇ ਸਹਿਮਤ ਨਹੀਂ ਥੇ ਮਤਲਬ ਉਸਕੇ ਮਾਂ ਬਾਪ?
ਸਹਿਮਤ ਹੁੰਦੇ ਜੀ ਸਾਡੇ ਨਾਲ।
ਕੁੜੀ ਮਤਲਬ ਥੀ?
ਹਾਂ, ਕੁੜੀ ਜੀ ਸਹਿਮਤ ਸੀ।
ਹੂੰ
ਕੁੜੀ ਮੈਨੂੰ ਕਹਿਣ ਲੱਗੀ ਵੀ ਤੁਸੀਂ ਚੌਂਕੀ ਆ ਜਾਓ, ਮੈਂ ਤੁਹਾਡੇ ਬਿਆਨ ਦੇ ਦੂੰਗੀ।
ਹੂੰ ਹੂੰ
ਮੈਂ ਬੋਲੀ ਜੀ ਵੀ ਮੈਂ ਚੌਂਕੀ ਨਹੀਂ ਆ ਸਕਦੀ, ਵੀ ਤੂੰ ਆਪ ਆ ਜਾ, ਸਾਨੂੰ ਫੋਨ ਕਰਦੀ, ਅਸੀਂ ਫੇਰ ਆ ਜਾਂਗੇ।
ਹੂੰ
ਕੁੜੀ ਜੀ ਉਹਨਾਂ ਨੇ ਆਣ ਨਹੀਂ ਦਈ, ਆਪਦੇ ਕਹਿਵੇ 'ਚ ਰੱਖੀ ਫਿਰ।
ਕੀ ਮਾਰਿਆ ਜੀ? ਤੁਹਾਨੂੰ ਕੀ ਸ਼ੱਕ ਹੈ ਵੀ ਕੀ ਮਾਰਿਆ ਉਹਨੇ?
ਦੇਖੋ ਜੀ, ਸਾਨੂੰ ਤਾਂ ਇਹ ਵੀ ਸ਼ੱਕ ਆ ਵੀ ਉਹਨਾਂ ਨੇ ਕਿਰਚ ਕੁਰਚ ਮਾਰੀ ਆ ਮੇਰੇ ਬੇਟੇ ਦੇ ਇੱਥੇ ਸੱਟ ਲੱਗੀ ਆ।
ਹੂੰ ਨਹੀਂ, ਫਿਰ ਟਵਾਣੇ ਉਹਦੇ ਨਾਨਕੇ ਹੈ?
ਉਹਦੇ ਨਾਨਕੇ ਨੇ ਜੀ ਟਿਕਾਣੇ ਉੱਥੇ ਜੀ।
ਤੇ ਉੱਥੇ ਕਿਸ ਤਰ੍ਹਾਂ ਪਹੁੰਚਿਆ ਸੀ ਇੰਨੀ ਸੱਟਾਂ 'ਚ?
ਸਾਨੂੰ ਕੀ ਪਤਾ ਹੁਣ ਵੀ ਇਹ ਛੱਡ ਕੇ ਆਏ ਨੇ, 1 ਵਜੇ ਛੱਡ ਕੇ ਆਏ ਨੇ ਜੀ, ਕਿਵੇਂ ਛੱਡ ਕੇ ਆਏ ਨੇ ਕਿਵੇਂ ਨਹੀਂ, ਉਹ ਸਾਨੂੰ ਕੋਈ ਗੱਲ ਦਾ ਪਤਾ ਨਹੀਂ,
ਹੂੰ ਠੀਕ।
ਉਹ ਨਹੀਂ ਜੀ ਸਾਨੂੰ ਪਤਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਅਸੀਂ ਤਾਂ ਜੀ ਨਹੀਂ ਉਹ ਕਹਿੰਦੇ ਆ ਪੁਲਿਸ ਨੂੰ ਵੀ ਜਿਵੇਂ ਮੇਰਾ ਪੁੱਤਰ ਮਾਰਿਆ ਨਾ, ਉਹਦਾ ਭਰਾ ਮਰਨਾ ਚਾਹੀਦਾ ਸਾਡੇ ਬਰਾਬਰ।
ਠੀਕ, ਚਲੋ।
ਅਸੀਂ ਆਹੀ ਮੰਗ ਮੰਗਦੇ ਆ ਜੀ, ਹੋਰ ਕੋਈ ਮੰਗ ਨਹੀਂ।
ਇਹ ਮਾਮਲਾ ਇਸ ਤਰ੍ਹਾਂ ਹੀ, ਪ੍ਰਿਥੀ ਸਿੰਘ ਵਾਸੀ ਸੋਢੀ ਵਾਲੇ ਨੇ ਸਾਡੇ ਕੋਲੇ ਬਿਆਨ ਲਿਖਾਇਆ ਹੈ ਕਿ ਉਸ ਦਾ ਲੜਕਾ ਗੁਰਬਖਸ਼ ਸਿੰਘ ਮਿਤੀ 11/12/14 ਦੀ ਰਾਤ ਨੂੰ ਜਰਨੈਲ ਸਿੰਘ ਸਨ of Jaimal Singh ਵਾਸੀ ਸਧਾਰਨਪੁਰ ਉਹਦੇ ਘਰ ਗਿਆ ਸੀ, ਸ਼ਰਾਰਤੀ ਮੈਂਟ ਨਾਲ ਗਿਆ ਸੀ। ਜਦੋਂ ਉਹਨਾਂ ਦੇ ਘਰਦਿਆਂ ਨੂੰ ਪਤਾ ਲੱਗਿਆ ਤਾਂ ਉੱਥੇ ਉਹਨਾਂ ਦੇ ਆਪਸ ਉਹਨਾਂ ਦੇ ਜਿਹੜੀ ਪ੍ਰਿਥੀ ਸਿੰਘ ਦੇ ਡੈਡੀ ਤੇ ਉਸ ਦੇ ਲੜਕੇ ਨੇ ਜਰਨੈਲ ਸਿੰਘ ਨੇ ਜਰਨੈਲ ਸਿੰਘ ਦੇ ਬੇਟੇ ਨੇ ਗੁਰਬਖਸ਼ ਸਿੰਘ ਦੇ ਕੁਛ ਸੱਟਾਂ ਮਾਰੀਆਂ। ਸੱਟਾਂ ਮਾਰਨ ਤੋਂ ਬਾਅਦ ਜਿਹੜਾ ਸੀਗਾ ਗੁਰਬਖਸ਼ ਸਿੰਘ ਆਪਦੇ ਨਾਨਕੇ ਪਿੰਡ ਹਰਿਆਣੇ 'ਚ ਚਲਾ ਗਿਆ। ਉੱਥੇ ਉਸਦੇ ਨਾਨੇ ਨੂੰ ਇਹ ਸੀਗਾ ਵੀ ਸ਼ਾਇਦ ਥੱਕਿਆ ਟੁੱਟਿਆ, ਉਹ ਸਾਰੀ ਰਾਤ ਉੱਥੇ ਪਿਆ ਰਿਹਾ। ਜਦੋਂ ਸਵੇਰੇ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਿਆ ਸੀ। ਤਾਂ ਉਸਦੇ ਨਾਨੇ ਨੇ ਉਸ ਨੂੰ ਇਲਾਜ ਲਈ ਲੈ ਕੇ ਗਿਆ, ਤਾਂ ਜਦੋਂ ਡਾਕਟਰ ਸਾਹਿਬ ਕੋਲੇ ਗਿਆ ਤਾਂ ਉਹਨਾਂ ਨੇ ਗੱਡੀ ਵਿੱਚ ਚੈੱਕ ਕਰਕੇ ਦੱਸਤਾ ਵੀ ਜਿਹੜੇ ਗੁਰਬਖਸ਼ ਸਿੰਘ ਦੀ ਮੌਤ ਹੋ ਚੁੱਕੀ ਹੈ। ਮੌਤ ਹੋਣ ਤੋਂ ਬਾਅਦ ਉਸਦੇ ਪਿਤਾ ਵੀ ਉੱਥੇ ਚਲੇ ਗਏ। ਇਹ ਗੱਲ ਸਾਰੀ ਪ੍ਰਿਥੀ ਸਿੰਘ ਦੇ ਸਹੁਰੇ ਨੇ ਉਹਨੂੰ ਦੱਸੀ। ਉਸ ਦੇ ਬਿਆਨ ਤੇ, ਪ੍ਰਿਥੀ ਸਿੰਘ ਦੇ ਬਿਆਨ ਤੇ ਅਸੀਂ 302 34 IPC ਦਾ ਦੋ ਬੰਦਿਆਂ ਦੇ ਬਰਖਲਾਫ ਮੁਕੱਦਮਾ ਦਰਜ ਕਰਤਾ। ਤਫਤੀਸ਼ ਜਾਰੀ ਹੈ।
ਇਹ ਕੋਈ ਮਾਮਲਾ ਕਿਸੇ ਮੰਨ ਲਓ ਕੋਈ ਪ੍ਰੇਮ ਸੰਬੰਧ ਦਾ ਵੀ ਜਿੱਥੇ ਗਿਆ ਸੀ ਮਿਲਣ ਵਾਸਤੇ?
ਤਫਤੀਸ਼ ਜਾਰੀ ਹੈ ਇਸ ਦੇ ਸੰਬੰਧ ਵਿੱਚ, ਪਰ ਪ੍ਰੇਮ ਸੰਬੰਧ ਵਿੱਚ ਇਹ ਗੱਲ ਜ਼ਾਹਰ ਹੋਈ ਹੈ ਉਹਨਾਂ ਦੇ ਬਿਆਨ ਦੇ ਵਿੱਚ ਵੀ ਮੇਰੀ ਜਿਹੜਾ ਹੈਗਾ ਮੇਰੇ ਬੇਟੇ ਦੇ ਉਸ ਪਰਿਵਾਰ ਨਾਲ ਕਿਸੇ ਮੈਂਬਰ ਨਾਲ ਪ੍ਰੇਮ ਸੰਬੰਧ ਸੀ, ਇਸ ਕਰਕੇ ਉਹ ਗਿਆ ਸੀ।
ਉਸੇ ਕਰਕੇ ਉਹਦੇ ਨਾਲ ਹਮਲਾ ਮੰਨ ਲਓ ਮਾਰਕੁੱਟ ਕੀਤੀ ਗਈ ਉਸੇ ਗੱਲ ਕਰਕੇ?
ਹਾਂ, ਇਸੇ ਕਾਰਨ ਕਿ ਉਸਦੇ ਘਰ ਜਦੋਂ ਕੋਈ ਬੰਦਾ ਜਾਂਦਾ ਹੈ ਤਾਂ ਕਿਸੇ ਬਿਨਾਂ ਦੱਸੇ ਪੁੱਛੇ ਤਾਂ ਕੁਦਰਤੀ ਹੈ ਵੀ ਜਿਹੜੀ ਉਹ ਪੁੱਛਦੇ ਨੇ ਤਾਂ ਮਾਰ ਕੁੱਟ ਹੋਣਾ ਸੰਭਵ ਹੀ ਹੈ।
ਹੁਣ ਇਹਦੇ ਵਿੱਚ ਦੋਨੋਂ ਬੰਦੇ ਵਿੱਚ ਕੋਈ ਅਰੈਸਟ ਹੋਇਆ ਕੋਈ?
ਕੋਈ ਅਰੈਸਟ ਨਹੀਂ ਹੋਇਆ ਜੀ, ਤਫਤੀਸ਼ ਜਾਰੀ ਹੈ। ਪੋਸਟਮਾਰਟਮ ਕਰਵਾ ਕੇ ਕੱਲ੍ਹ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰਤਾ।
ਓਕੇ।